ਤੇਰਾ ਦਿਮਾਗ ਹੱਲ ਗਿਆ ਇਹ, ਮਾਰੂ ਥਾਪੜਾ।
ਲੈ ਜਾ ਯਾਰ ਬਾਈ ਹਜ਼ਾਰ। ਲੈ
ਕੀ ਕਰਦਾ ਇਹ?
ਆ ਬੱਕਰੀ ਖੜੀ ਆ।
ਛੋਟੀ
ਇਕੱਠ ਦਿਖਾ ਦੇ ਪੱਠ ਹੈ।
ਆਹ ਆ ਪੱਟ
ਆ ਪੱਠਾ
ਤੇ ਦੁਬਾਰੇ ਬੱਕਰੀ
ਓਏ
ਛੋਟੀ ਆ ਰਾਜੂ।
ਗੱਭਣ
ਓਏ, ਕੋਈ ਨਹੀਂ ਗੱਬਣ ਕਿਤੇ ਹੋਰ ਮੇਰੇ ਮੂੰਹ ਚੋਂ ਨਿਕਲ ਗਿਆ ਦੀ ਉਰਾਂ ਕਰ।
ਹੁਣ
ਓਏ ਪੱਠਦਾਰ ਬੱਕਰੀ ਉਰਾ ਫੜ ਲੈ, ਕੁੜੀ ਚੋਂ ਦਾ ਬੌਲਾ
ਲੈ ਫੜ ਕੇ।
ਆ ਫੜ ਯਾਰ ਗਿਆਨੀ ਪਾਠੋ ਬੱਕਰੀ ਖੋਲ ਕਾਲੂ ਖੋਲ।
ਆ ਬੌਲੇ ਨਾ ਜੰਮੇ।
ਆ ਵਿਖਾ ਵੀਡੀਓ ਚ ਬਾਈ ਦੋ ਨਾਗ ਪੂਰੇ।
ਆ ਲਿਆ ਦੋ ਨਾਗ, ਤੀ ਗੱਬਣ, ਤਿੰਨ ਨਾਗ
ਅਗਲਾ ਆਖੂ ਐਵੇਂ ਕਿ ਤੀਜੀ ਗੱਭਣ ਆ, ਤਿੰਨ ਨਾਗ।
ਉਹ ਤੀਜੀ ਤਾਂ ਐਵੇਂ ਹੀ।
ਹੈ।
ਨਹੀਂ ਯਾਰ, ਐਵੇਂ ਕਿ
ਓਏ ਦੰਦ ਤਾਂ ਦੇਖ ਲੈ, ਫੜ ਇਹਨੂੰ
ਦੰਦ ਦੁੰਦ ਨਾ ਦੇਖ ਲਿਆ ਤੂੰ, ਵੇਖ ਇਹਨਾਂ ਨੇ ਤੇ ਵੇਖੇ ਆ।
ਲੈ, ਧੱਕਾ ਕਰਦੀ ਆ ਓਏ। ਜਮਾ ਨਵੀਂ ਆ ਬਾਈ। ਹਾਂ, ਬੱਕਰੀ ਦਾ ਨਵੀਂ ਆ।
ਜਾ ਯਾਰ ਆ ਜਾ ਹੁਣ ਸਾਰਾ ਕੁਝ ਸਾਰੀ ਚੈੱਕ ਕਰੋ।
ਥਾਂ ਥਾਂ ਦੇਖ ਲੈ, ਗੱਬਣ ਹੈ।
ਗੱਭਣ ਵੀ ਹੈਗੀ ਬਾਈ, ਗੱਭਣ ਦੀ ਗਾਰੰਟੀ ਜਮਾ ਬਾਈ ਯਾਰ, ਉਹ ਨਹੀਂ ਕਰੀ ਜਾਂਦੇ ਐਵੇਂ।
ਕੀ ਮੰਗਿਆ? ਛੱਡ ਦੇ। ਓ ਕੀ ਮੰਗਿਆ
ਇਹ ਯਾਰ ਲੈਣ ਦੇਣ ਦੱਸਦੇ ਆਪਾਂ ਤੇ ਸਿਆਣੇ ਅੰਕਲ ਦੀ ਕਦਰ ਕੀਤੀ ਆ। ਮੈਂ ਕਿਹਾ ਬੱਤੀ ਹਜ਼ਾਰ ਦੀ ਲੈ ਜਾ, ਇੰਨੀ ਸਵਾ ਕਰੀ।
ਲੇਵਾ ਛੋਟਾ ਜਿਹਾ ਲੇਵਾ ਛੋਟਾ ਨਹੀਂ ਕਹਿੰਦਾ।
ਬਾਬਾ ਜੀ? ਉਰਾ ਆ ਜਾਓ।
ਹਾਂ, ਆ ਸਣੇ ਪੱਠ ਲਈ ਜਾਂਦੇ ਆ।
ਛੱਡ ਦੇ, ਛੱਡ ਦੇ। ਪੱਠ ਤਾਂ ਫਿਰ ਜਾਊਗੀ ਨਾਲ, ਪੱਠ ਕਰਕੇ ਤਾਂ ਬੱਕਰੀ ਲੈਂਦਾ ਅਗਲਾ।
ਬਾਈ ਯਾਰ ਦੇਈ ਜਾਣ ਬੱਕਰੀ ਸੂਣ ਵਾਲੀ, ਮੈਂ ਖੁਦ ਬੱਕਰੀ ਦੁਬਾਰੇ ਸੂਣ ਵਾਲੀ ਹੈ
ਇਹਦਾ ਲੇਵਾ ਉਹ ਜਮਾਂ ਛੋਟਾ ਜਿਹਾ ਇਹਦਾ।
ਸੁੱਕੀ ਖੜੀ ਹੈ, ਸੁੱਕੀ ਖੜੀ ਹੈ।
ਨਾ ਅੰਕਲ, ਉਹ ਕੰਮ ਨਹੀਂ ਹੋਊਗਾ ਜੀ।
ਉਹ ਤਾਂ ਇਹਦੀ ਤਸੱਲੀ ਹੈ,
ਹਾਂ
ਗੱਬਣ ਦੀ ਤਾਂ ਇਹਦੀ ਤਸੱਲੀ ਹੈ।
ਹਾਂ ਹਾਂ,
ਇਹ ਤੋਂ ਨੰਬਰ ਲੈ ਕੇ ਜਾਈ। ਕਿਹੜੇ ਪਿੰਡ ਦਾ?
ਬਾਈ ਯਾਰ, ਛੱਤੇ ਨੂੰ ਮੁਕਤਸਰ ਲਵੇ।
ਸੱਤਣਾ ਕਿੱਥੇ ਜਾਏ? ਮੁਕਤਸਰ ਲਵੇ। ਤੇਰਾ ਪਿੰਡ ਬਾਬਾ?
ਸਾਡਾ ਵੀ ਮੁਕਤਸਰ ਕੋਈ ਹੈ।
ਮੈਂ ਤਾਂ ਗਵਾਂਢੀ ਭਾਈ ਹਾਂ।
ਹਾਂ, ਕਿਹੜਾ ਪਿੰਡ ਆ?
ਹੁਣ
ਤੇ ਬਸ ਫਿਰ ਜਦੋਂ ਮਰਜ਼ੀ ਆ ਜੀ ਘਰੇ ਨਾਲ ਹੀ ਆ।
ਜਦੋਂ ਮਰਜੀ ਸੱਤਿਆਣੇ ਵਗ ਜੀ, ਬੱਬੂ ਬਾਜੀਗਰਾਂ ਦੇ ਮੁੰਡੇ ਦੇ ਘਰੇ।
ਹਾਂ, ਐ ਨਾ ਕੰਮ ਹੋਊਗਾ ਕਿਤੇ।
ਕੀ ਲਾਇਆ ਜੀ?
ਮੁੜ ਕੇ ਛੱਤਿਆਂ ਨੇ ਰਿਸ਼ਤੇਦਾਰੀ ਆ, ਮੁੜ ਕੇ ਕਿਤੇ ਵਾਪਸ ਵਾਪਸੀ
ਇੱਥੇ
ਕੀ ਲਾਇਆ?
ਬਾਈ ਯਾਰ, ਉਹ ਕੰਮ ਨਹੀਂ ਹੁੰਦਾ।
ਇੱਥੇ ਵੀਹ ਹਜ਼ਾਰ ਲਾਇਆ।
ਵੀਹ ਲਾਇਆ।
ਇਹ ਤਾਂ ਕੱਚੀਆਂ ਪਿੱਲੀਆਂ ਗੱਲਾਂ ਕਰੀ ਜਾਂਦਾ। ਮੈਂ ਕਿਹਾ ਅੰਕਲ ਹੁਣ ਸਿਆਣਾ ਮੇਰਾ ਬੰਦਾ ਕੀ ਆਖਾਂ, ਜੇ ਮੁੰਡਾ ਕੁੰਡਾ ਹੁੰਦਾ ਤਾਂ ਲੜਦੇ ਵੀ ਚੰਗੇ ਲੱਗਦੇ।
ਦਸ ਦੀ ਤਾਂ ਮੇਮਣੀ ਹੈ ਥੱਲੇ, ਦਸ ਦੀ ਬਣਾਤੀ ਬੱਕਰੀ।
ਇਹਨੂੰ ਦੱਸਦੀ ਗੱਲ ਯਾਰ, ਐਡੀ ਨਹੀਂ ਗੱਲ ਕੋਈ। ਆਹ ਵੇਖ ਲੈ, ਆਹ ਵੇਖ ਲੈ, ਐਡੀ ਬੱਚਾ ਨਹੀਂ ਦਿੰਦਾ ਨਾਲ ਅਗਲਾ ਕੱਲੀ ਬੱਕਰੀ।
ਮੇਮਣੀ ਸੋਹਣੀ ਬਹੁਤ ਹੈ, ਕੰਨਾਂ ਦੀ, ਸਿੰਗੀ ਦੀ, ਦੋ ਇੱਕ ਨਕਸ਼ੇ ਦੀਆਂ ਨੇ।
ਧੱਕਾ ਨਹੀਂ ਕਿਵੇਂ ਕਿਵੇਂ
ਨਕਸ਼ਾ ਸੋਹਣਾ ਬੱਕਰੀ ਦਾ। ਯਾਰ ਤੂੰ ਵੀ ਕੋਈ ਘੱਟ ਵੱਧ ਕਰ ਲੈ,
ਬਾਈ ਰੇਟ ਲਾਉਣਗੇ ਤਾਂ ਆਪਾਂ ਘੱਟ ਵੱਧ ਕੋਈ ਹੋ ਜਾਊਗਾ, ਮਾੜਾ ਮੋਟਾ ਹੀ ਹੋਊਗਾ, ਇੰਨਾ ਨਹੀਂ ਹੁੰਦਾ। ਮੈਂ ਤਾਂ ਅੰਕਲ ਦੇ ਆ ਸਿਆਣੇ ਦੀ ਕਦਰ ਕੀਤੀ ਆਪਾਂ।
ਕਰਾਂ ਲੈਣ ਦਾ ਕਿ ਮੈਨੂੰ ਦੱਸੇਗਾ ਪਰਾਂ ਹੋ ਕੇ।
ਆ ਪਹਿਲਾਂ ਪੁੱਛ ਲੈ, ਘਰ ਆਇਆ ਕਰ ਲਾ ਜਾ।
ਆਇਆ ਤੂੰ ਇੱਧਰ ਹੀ ਆ ਜਾ, ਆਇਆ।
ਓ ਬਾਈ ਆ ਜਾ, ਕਿੱਥੇ ਆ ਤੂੰ?
ਹਾਂ, ਮੈਂ ਤਾਂ ਕਰਾਂ ਤੂੰ ਹੀ ਬੋਲਿਆ, ਤੂੰ ਆਪ ਭੁੱਲਿਆ।
ਬੋਲੋ, ਮੈਨੂੰ ਇਸ ਟਾਈਮ ਨਸ਼ਾ ਆ ਜਾਂਦਾ, ਨਸ਼ਾ ਚੜ ਜਾਂਦਾ ਉਹੀ। ਬਾਈ ਹਜ਼ਾਰ ਦੀ ਬੱਕਰੀ ਕਰਤੀ ਤੇਰੀ,
ਨਹੀਂ ਨਹੀਂ ਭਰਾਵਾ, ਐਵੇਂ ਯਾਰ ਯਾਰ ਨਹੀਂ, ਮੈਂ ਤੈਨੂੰ ਜਮਾ ਮਾੜਾ ਮੋਟਾ ਹੀ ਹੋ ਗਿਆ।
ਹੁਣ ਤੇਰੀ ਮਰਜ਼ੀ ਆ, ਡੱਕਰ ਦਾ ਡੱਕਰ ਦੇ।
ਉਹ ਯਾਰ ਕੱਲੀ ਬੱਕਰੀ ਬਾਈ ਹਜ਼ਾਰ ਦੀ ਆ।
ਉਹਨਾਂ ਦੇ ਬਿਨਾਂ ਕਹੇ ਇੱਕੀ ਹਜ਼ਾਰ ਕਿਹਾ ਬੁੜੇ ਨੇ, ਨੇਮ ਦਵਾ ਲੈ।
ਉਹ ਇਹਨੂੰ
ਮੈਂ ਤਾਂ ਕੀ ਗਿਆ, ਸਹੀ ਗੱਲ ਹੈ।
ਮੈਂ ਆਖਿਆ ਵੀ ਤੂੰ ਬੋਲ ਨਾ, ਮੇਰੇ ਵਾਲੀ ਗੱਲ ਤੇ ਚੱਲਣਗੇ।
ਬੁਰਾ ਨਹੀਂ ਹੈ ਪੂਰਾ, ਇਹਨੂੰ ਸਾਰਾ ਪਤਾ।
ਬੁੜਾ ਹੀ ਆ ਵਿਚਾਰਾ, ਹੋਰ ਇਹ ਮੁੰਡਾ ਹੈ।
ਨਹੀਂ ਨਹੀਂ
ਨਹੀਂ ਨਹੀਂ, ਹੈ ਨਹੀਂ, ਹੈ ਨਹੀਂ, ਬੇਫਿਕਰ ਹੋ
ਆ ਮੇਰੇ ਯਾਰ
ਐ ਨਹੀਂ ਵਾਲਾ
ਜਾ, ਉਹ ਮੈਂ ਗਰੰਟੀ ਦਿੰਦਾ ਇਹ
ਬੁੜਾ ਹੀ ਆ, ਹੋਰ ਕੀ ਜਵਾਨ ਹੈ।
ਹਾਂ, ਤੂੰ ਉਹਦਾ ਮੈਂ ਗਾਰੰਟੀ ਦਿੰਦਾ। ਲੈ
ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ, ਤੇਰਾ ਮੇਰਾ ਨਹੀਂ ਹੈਗਾ ਮੇਲ
ਮੈਂ ਮੇਰੀ ਵੀ ਗਰੰਟੀ ਹੈ ਫਿਰ ਗੱਲ ਦੀ।
ਯਾਰ, ਲੈ ਕੇ ਜਾਣੀ ਹੈ, ਮੇਰੀ ਗੱਲ ਸੁਣ ਲੈ, ਸਾਰੀ ਸਭਾ ਖੜੀ ਹੈ।
ਬਾਬਿਆ।
ਬੱਤੀ ਹਜ਼ਾਰ ਦੀ ਬੱਕਰੀ ਆ, ਬੱਤੀ ਆਖਣਾ, ਤੀਹ ਹਜ਼ਾਰ ਦੀ ਬੱਕਰੀ ਦੇਊਂਗਾ। ਹਾਂ,
ਰਹਿਣ ਦੇ ਰਾਜੂ ਫਿਰ।
ਇਹ ਤਾਂ ਉਹ ਕਿੱਥੇ ਲਈ ਵਿਚਾਰਾ।
ਯਾਰ ਲਿਆਊਗਾ ਆਪਾਂ ਤੇ ਦੋ ਨਾਗ ਤੇ ਦੇਈ ਜਾਂਦੇ ਨੂੰ।
ਇੰਨੇ ਦੀ ਕੱਲੀ ਬੱਕਰੀ ਪੱਟ ਫੇਰ ਹੀ ਫਰੀ ਆ ਔਰ ਦੋ ਮਹੀਨਿਆਂ ਨੂੰ।
ਹਾਂ, ਫ੍ਰੀ ਆ ਪੱਟ ਭੈਣ ਊਂ।
ਉਹ ਇੱਧਰ ਗੱਲ ਸੁਣ, ਬੱਕਰੀ ਬੱਕਰੀ
ਹੁਣ ਤੂੰ ਆਪ ਹੀ ਵੇਖ ਲੈ, ਆਹ ਤੇ ਵੇਖ ਲੈ ਹੁਣ।
ਉਹ ਲੈ ਫੜ ਦੇ ਨਾ ਦੀ ਯਾਰ ਸਾਡੇ ਬਾਈ ਦੀ।
ਹਾਂ, ਨਹੀਂ ਨਹੀਂ, ਪੰਜ ਸੌ ਹਜ਼ਾਰ ਨਾਲ ਨਹੀਂ ਹੋਣੀ ਰਾਜੂ, ਪੱਕੇ ਰੁਪਏ ਲਾ ਬਾਈ ਜੇ ਬੱਕਰੀ ਲੈ ਜਾਣੀ ਹੈ। ਹਾਂ
ਬਾਲਾ ਕਰੜਾ ਬੰਦਾ ਕਿਉਂ ਹੁੰਨਾ ਤੂੰ?
ਬਾਈ ਰਾਜੂ, ਕਰੜਾ ਮਾਲ ਵੇਖ ਕੇ ਲੈਨੇ ਆਪਾਂ, ਵੇਖ ਤੂੰ ਆਪ ਹੀ ਵੇਖ ਲਾ ਹੁਣ,
ਇੰਨੇ ਦੀ ਕੱਲੀ ਬੱਕਰੀ ਬਾਜੂ ਤਿਆਰ ਹੋ ਗਏ ਵੀਹ ਦੀ ਐਸੇ ਸੂਏ ਦੀ
ਐ ਵੀ ਵੇਖ ਤੂੰ, ਬਾਕੀ ਸਨੱਕ ਪੁਣਾ ਵੇਖ ਲਾ ਤੂੰ ਆਪ ਹੀ ਹੁਣ।
ਸਨੱਖ ਬਣੇ ਨੂੰ ਕਿਤੇ
ਹਾਂ,
ਇੱਕ ਸੂਏ ਦੀ ਬੱਕਰੀ
ਬਾਬੇ ਕੁਛ ਕਰਦਾ ਮਾੜਾ ਮੋਟਾ।
ਹਾਂ,
ਲੈ ਤੇਈ ਹਜ਼ਾਰ ਦੀ ਦੀ
ਉਹ ਨਹੀਂ ਨਹੀਂ ਯਾਰ, ਪੰਜ ਸੌ ਨਾਲ ਨਹੀਂ ਰਾਜੂ ਯਾਰ ਬਾਈ।
ਉਹ ਬੜਾ ਨਾ ਵਧਾਈ ਯਾਰ।
ਫਿਰ ਚੱਲ ਤੇਰੀ ਮਰਜ਼ੀ, ਹੁਣ ਮੇਰਾ ਵੀ ਦਮ ਨਿਕਲ ਗਿਆ।
ਨਹੀਂ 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 ਬਾਈ, ਕੋਈ ਗੱਲ ਨਹੀਂ।
ਅਗਲਾ ਭੱਜਦਾ ਤੀ, ਮੈਂ ਤਾਂ ਰੋਕਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ
ਅੱਡੇ ਅੱਡੇ ਬੱਕਰੇ ਉਹ ਹਾਂ, ਜਿੱਥੇ ਬੱਕਰੀ ਆਈ ਉੱਥੇ ਵਿੱਚ।
ਨਾ ਲੰਮੀ ਛਾਲ ਮਾਰ, ਕਰ ਲਾ ਕਰ ਲਾ ਕਰ ਲਾ, ਕਿਉਂ ਪੰਗੇ ਲੈਣਾ ਨਾ?
ਹੁਣ ਸਿਆਣੇ ਬੰਦੇ ਖੜੇ, ਜੇ ਤੇਈ ਹਜ਼ਾਰ ਦੀਆਂ ਹੋਈਆਂ ਦੇਣ ਲੱਗ ਪਿਆ ਫਿਰ ਮੇਰਾ ਕੰਮ ਖੜ ਜੂਗਾ, ਮੈਂ ਮਰਦਾ।
ਜਿੱਥੇ ਬੱਕਰੀ ਉੱਥੇ ਵੇਚਦੇ ਆ।
ਹਾਂ, ਉੱਥੇ ਵੇਚਦੇ ਯਾਰ, ਸਵਾ ਚ ਭੱਜ ਜਾ ਤੂੰ ਮੈਨੂੰ ਫਿਰ ਲਾਹਨਤ ਕਹਿ ਦੀ ਯਾਰ।
ਲੈ ਤੈਨੂੰ ਫਿੱਟੇ ਲਾਉਣ ਤੇ ਕਹਿ ਕੇ ਜਾਊਂ, ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ।
ਹਾਂ ਹਾਂ, ਪੱਕੇ ਰੁਪਏ ਲਾਈ, ਮੈਂ ਕੋਈ ਕੱਚਿਆਂ ਨਹੀਂ ਵੇਚ।
ਕਹਿੰਦੀ ਮਾਹੀ ਮੇਰਾ ਘਰ ਨਹੀਂ।
ਹਾਂ ਹਾਂ,
ਪੱਚੀ ਹਜ਼ਾਰ ਦੀ ਵੇਚਤੀ ਉਹ ਚੱਕ।
ਅਠਾਈ ਹਜ਼ਾਰ ਦੀ ਬੱਕਰੀ ਲਾਇਆ ਯਾਰ, ਅਠਾਈ ਹਜ਼ਾਰ
ਤੇਰਾ ਦਿਮਾਗ ਹੱਲ ਗਿਆ ਥਾ, ਇਹ ਮਾਰੂ ਥਾਪੜਾ।
ਲੈ।
ਕੀ ਕਰਦਾ ਇਹ?
ਆ ਬੱਕਰੀ ਖੜੀ ਆ ਇਹ ਬੱਕਰਾ
ਛੋਟੀ ਉਹ ਕੈਮਰੇ ਭੰਨੇਗਾ ਉਹਨੇ ਦੇ ਆਪਣੇ ਬੱਕਰੀ ਨਹੀਂ ਜਿਹਨੇ ਕੈਮਰੇ ਭੰਨੇ।
ਕੈਮਰੇ ਨੂੰ ਦੇਖੀ ਜੋ ਮੈਂ ਨਵੇਂ ਲੈ ਦੂੰ ਕੈਮਰੇ। ਤਿੰਨ ਮਾਰੂ ਡਾਂਗਾ ਤੇਰੇ ਪਿੱਠ ਤੇ, ਪਰਾਂ ਹੋ ਜਾ। ਦੇ ਬੱਕਰੀ ਨੂੰ।
ਖੁਸ਼ ਆ?
ਖੁਸ਼ ਆ ਮੈਂ ਤਾਂ, ਚੱਲ ਬਾਬਾ ਖੁਸ਼ ਹੈ।
ਲੈ ਯਾਰ, ਇਹਨਾਂ ਨੇ ਓਕੇ ਓਕੇ
ਠੀਕ ਹੈ, ਬਸ ਹੋ ਜਾ।
ਲੈ ਡਾਂਗ ਨਾਲ ਇਹ ਡਰਾਤਾ ਬੰਦਾ।
ਬਾਲਾ
ਲਾ ਵੀ ਦੇ ਪੈਸੇ ਵੀ।
ਹੋਰ ਕੀ ਲਿਆ।
ਜਾਓ ਜੀ ਪੈਸੇ ਦੀਏ। ਨਹੀਂ ਭਾਅ ਨਾਲ ਵੇਚੋ ਮਾਲ ਯਾਰ, ਐ ਲੁੱਟਣਾ ਅਗਲਾ। ਕਿਉਂ ਜੀ ਜੈਲਦਾਰ ਸਾਹਿਬ?
ਹਾਂ ਬਾਈ, ਪਾਠਾ ਮਗਰ ਸੂਈ ਵੀ ਆ।
ਗਾਰੰਟੀ ਗੱਬਣ ਦੀ ਤੇਰੀ ਐ।
ਹਾਂ ਬਾਈ ਯਾਰ, ਜਮਾ ਦੁੱਧ ਤੂੰ ਵੀ ਗੁਰੂਆ।
ਹਾਂ, ਛੱਤਿਆਂ ਨੇ ਰਿਸ਼ਤੇਦਾਰੀ ਆ ਪਹਿਲਾਂ।
ਹਾਂ, ਇਹ ਮੇਰੀ ਗਾਰੰਟੀ ਨਹੀਂ ਹੈਗੀ।
ਬਾਈ ਜੀ ਦੁਬਾਰੇ ਪਾਠ ਨਾਲ ਹੀ ਦਿੱਤੀ ਆ ਬਾਈ।
ਕਿਉਂ ਜੀ?
ਇਹ ਗਾਰੰਟੀ ਸੀ
ਲੀਲੇ ਲੋਟ ਤੈਂ ਵੱਟੇ ਨੇ, ਮੈਂ ਨਹੀਂ ਵੱਟੇ।
ਦੇਤੀ ਨਾਲ ਹੀ ਪਾਠ।
ਇੰਨੇ ਜਲਦੀ ਕੱਢਣਾ ਹੈ?
ਇਹ ਢਾਈ ਮਹੀਨੇ ਤੋਂ।
ਹਾਂ, ਗੱਬਣ ਤੇਰੀ ਹੋਊ, ਫੰਡਰ ਤੇਰੀ ਹੋਊ।
ਹਾਂ ਬਾਈ, ਉਹ ਸੂਈਆਂ ਖਾਈ ਤਾਂ ਨੂੰ ਲਿਆ ਮੂਰੇ ਆ ਸੂਈਆਂ ਬਾਈ।
ਯਾਰਾਂ ਨੇ ਤਾਂ ਬਿੰਦ ਬਿੰਦ ਕੇ ਗਿੱਧੇ ਭੰਗੜੇ ਪਾਉਣੇ ਤੇ ਲੋਕ ਹਸਾਉਣੇ।
ਉਹ ਬੱਕਰੀਆਂ ਉਹ ਰਾਜੂ, ਉਹ ਕੈਮਰਾ ਭੰਨਤਾ ਆ।
ਹਾਂ, ਚੱਲ ਪਰੇ।
ਬਾਈਆਂ ਨੂੰ ਵਿਖਾ ਦਈਏ ਬੱਕਰੀ, ਖੜ ਜਾ ਦੋ ਮਿੰਟ। ਆ ਤੇਰੇ ਡਿੱਗ ਪਿਆ ਡੰਗਾ ਬਾਈ, ਉਹ ਵੱਡਿਆਂ ਬੱਕਰੀਆਂ ਵੇਖ ਲਓ।
ਇਹ ਤਾਂ ਕੁਛ ਨਹੀਂ ਹੁੰਦਾ, ਮੈਂ ਤਾਂ ਬਿੰਦਕ ਦਾ ਯਾਰ ਆ, ਤੇਰਾ ਸਾਰਾ ਕੁਛ। ਕਿਉਂ ਜੀ? ਮੈਂ ਤਮਾਸ਼ਾ ਕਰਨਾ।
ਆ ਪਾਣੀ ਧਾਣੀ ਸਿੱਟ ਜੇ ਆਪਣੀ ਉਹਦੀ ਗਾਰੰਟੀ ਨਹੀਂ ਨਾ ਰੱਬ ਵੱਲੇ।
ਉਹ ਤਾਂ ਛੱਡ ਛੱਡ ਯਾਰ ਗੱਲ।
ਹਾਂ ਹਾਂ
ਵੱਖਰੀ ਗੱਲ ਆ ਤਾਂ ਰੱਬ ਦੇ ਘਰ ਦਾ ਕੀ ਪਤਾ ਨਾ,
ਬਾਈ, ਕਈ ਵਾਰੀ ਪਾਣੀ ਧਾਣੀ ਸਿੱਟ ਜਾਂਦੀਆਂ ਨਾ।
ਫਲ ਫੁੱਲ ਸੱਟ ਜਾਂਦੇ ਨੇ।
ਹਾਂ ਬਾਈ, ਉਹ ਤੁਸੀਂ ਬੱਚਾ ਨੂੰ ਵੇਖੋ ਯਾਰ ਸੱਜਰਾ, ਉੱਡੇ ਉੱਡੇ ਬੱਚੇ
ਇਹਦੇ ਮਗਰ ਬੱਕਰਾ,
ਬੱਕਰਾ ਕੇ ਪਾਠਾ ਮਗਰ?
ਆ ਮਗਰ ਇਹਦੇ ਮਗਰ ਪਾਟਾ ਹੀ ਇਹਨਾਂ ਨਾਲ।
ਇਹਦੇ ਮਗਰ ਪਾਠੇ ਉਹ ਬਾਈ ਨਾਲ ਸੀਟ ਬੱਕਰੇ ਆ ਸੱਜਰਾ ਦੋਨੇ ਤੁਹਾਡੇ ਮੂਹਰੇ ਖੜੇ।
ਤੂੰ ਇੱਧਰ ਦੀ ਆਇਆ ਟਾਪਿਆ ਕਿ ਦੋਨੇ ਲੈ ਆ ਮੂਰੇ।
ਨਾ
ਲੈ ਵੀਰੇ
ਲਾ ਬਾਈ, ਉਹ ਸਾਈ ਵਾਲਾ ਤੁਹਾਡਾ ਆ ਗਿਆ।
ਹਾਂ,
ਲਾ ਸੱਤ ਕਰਨੋ ਕੀ ਨਾਮ ਹੈ ਬਾਈ?
ਇੱਕ
ਯਾਰ ਇੱਕ ਤੁਹਾਡੇ ਬੰਦਾ ਹੋਰ ਵੀ ਫਰੀ ਹੈਗਾ, ਮੈਨੂੰ ਚੈਨਲ ਵਾਲਾ ਬੰਦਾ ਹੋਵੇ, ਵਿਹਲਾ ਹੋਵੇ ਕੋਈ ਇੱਥੇ ਵੀ, ਮਤਲਬ ਮੰਡੀਆਂ ਦੇ ਬਾਹਰ ਕੋਈ ਅਹ, ਅਚਾਰ ਵਗੈਰਾ ਵੀ ਵੇਚਦੇ, ਮਤਲਬ ਬੱਕਰੇ ਬੱਕਰੇ ਕਿ ਨਹੀਂ? ਮੇਰਾ ਪਹਿਲੀ ਵਾਰ ਆਇਆ ਯਾਰ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਇੱਥੇ ਵੇਚਦਾ ਕੋਈ ਬੰਦਾ ਹੈਗਾ ਇੱਥੇ ਬੰਦਾ ਕੋਈ? ਅਚਾਰ ਵੀ ਬੱਕਰੇ ਦਾ ਹੋਵੇ।
ਛੋੜ ਕਰ ਦੇ ਖੁਸ਼ ਹੋ ਕੇ ਬੁੜੇ।
ਕੋਈ ਨਹੀਂ ਕਰਦਾ, ਬੱਕਰੀਆਂ ਵੇਖਦੇ ਆ ਬਾਈ, ਕੋਈ ਨਹੀਂ, ਖੜੀ ਰਹਿਣ ਦੇ, ਜੇ ਲੈ ਕੇ ਜਾਣੇ ਤਾਂ ਲੈ ਜਾਓ, ਪਰਚੀ ਕਰਾ ਦਿਆਂਗੇ ਅਸੀਂ, ਠੀਕ ਆ?
ਇੱਧਰ ਲੈਣੀ ਮੈਂ।
ਭਲਾ ਛੋਟ ਸਾਂ
ਪਰਚੀ ਕਰਾ ਦੂ ਛੋੜ ਮੁੰਡੇ ਦੀ। ਖੁਸ਼ ਆ ਬਾਬਾ?
ਠੀਕ ਹੈ, ਚਲੋ।
ਮੇਰਾ ਮਾਨ ਤਾਨ ਕਰਦੇ ਕੋਈ ਗਰੀਬ ਦਾ।
ਖੋਲੋ ਆ ਇਹਦਾ ਕਰਦਾ
ਚੱਲ ਤੇਰੀ ਮਰਜ਼ੀ ਹੈ, ਜਿਹੜੇ ਮਰਜ਼ੀ ਦੇ ਦੇ। ਤੂੰ ਤਾਂ ਪੰਜਾ ਲੈ ਲੈਣੇ ਉਹਨੇ ਖੁਸ਼ ਹੋ ਕੇ। ਜੇ ਮੈਂ ਵਧਾਉਣ ਦਾ ਪੰਜ ਸੌ ਉਧਰ ਤੈਨੂੰ ਦੇਣੇ ਲੱਗਦੇ।
ਇੱਥੇ ਕੋਈ ਬਣਾਉਂਦਾ ਵੀ ਹੈਗਾ ਕਿ ਹੈ ਨਹੀਂ?
ਕੋਈ ਨੀ, ਖੁਸ਼ ਹੋ ਕੇ ਜੋ ਮਰਜ਼ੀ ਦੇ ਦੇ। ਤੇਰੇ ਨਾਲ ਆਪਾਂ ਨੇ ਖੋਲੇ ਵੀ ਨਹੀਂ ਹੈਗੇ। ਦੋ ਸੌ ਤਾਂ ਦੇ ਦੇ।
ਦੋ ਸੌ ਤੇ ਯਾਰ।
ਦੋ
ਚਾਹ ਪਾਣੀ ਪੀ ਲਾਂਗੇ ਸਰਦਾਰਾ।
ਕੋਈ ਨਹੀਂ, ਕੋਈ ਨਹੀਂ ਯਾਰ।
ਚੱਲ
ਆ ਲੈ ਪਿਓ ਭਾਈ।
ਜਾ ਉਹ ਨਾਟੀਆ, ਤੂੰ ਤਾਂ ਪੰਜ ਸੌ ਦੇ ਦੇ, ਬੱਕਰੀ ਵੇਚੀ ਐ ਤੇ ਤਾਂ।
ਹਾਂ, ਮੈਂ ਮੈਂ ਕਿ ਪੰਜ ਉਹ ਵੇਚੀ ਸੀ, ਵੇਚੀ ਸੀ ਬਾਈ, ਬੱਕਰੀ ਲੈਣ ਵਾਲੇ ਖੜੇ ਆ ਯਾਰ।
ਅਰੇ ਤੇਰਾ ਦਿਮਾਗ ਹੱਲ ਜੂ। ਕਿਹੜੇ ਹਾਈ ਕਿਹੜੇ ਲਊ ਬਾਈ?
ਆ ਬਾਈਆਂ ਨੇ ਦੇਖ।